ਜੇ ਤੁਸੀਂ ਖਾਸ ਕਰਕੇ ਪਿਛਲੇ ਕੁਝ ਦਹਾਕੇ ਦੇ ਪੰਜਾਬੀ ਪਾਪੂਲਰ ਗੀਤਾਂ ਨੂੰ ਸੁਣੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਲਗਭਗ ਹਰ ਦੂਜੇ ਤੀਜੇ ਪੰਜਾਬੀ ਗੀਤ ਵਿੱਚ ਜੱਟ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਹੈ। ਕੁੱਲ ਮਿਲਾ ਕੇ ਤੁਸੀਂ ਵੇਖ ਸਕਦੇ ਹੋ ਕਿ ਇਹੋ ਜਿਹੀ ਜ਼ਿੰਦਗੀ ਆਮ ਤੌਰ ਤੇ ਜੱਟਾਂ ਨੂੰ ਨਸੀਬ ਨਹੀਂ ਹੁੰਦੀ। ਜੱਟਾਂ ਨੂੰ ਤਾਂ ਕੀ, ਮੈਂ ਕਹਾਂਗਾ ਕਿ ਆਮ ਲੋਕਾਂ ਵਿੱਚੋਂ ਇਹੋ ਜਿਹੀ ਜ਼ਿੰਦਗੀ ਕਿਸੇ ਨੂੰ ਵੀ ਨਸੀਬ ਨਹੀਂ ਹੁੰਦੀ। ਜੇ ਕੋਈ ਕਦੇ ਇੱਕ ਅੱਧਾ ਥੀਮੈਟਿਕ ਪੰਜਾਬੀ ਗੀਤ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਆਉਂਦਾ ਵੀ ਹੈ ਤਾਂ ਤੁਸੀਂ ਨੋਟ ਕਰਨਾ ਕਿ ਉਹਨਾਂ ਗੀਤਾਂ ਵਿੱਚ ਜੱਟਾਂ ਨੂੰ ਜੱਟ ਨਹੀਂ, ਕਿਸਾਨ ਬਣਾ ਕੇ ਪੇਸ਼ ਕੀਤਾ ਗਿਆ। ਭਾਵੇਂ ਇੱਥੇ ਜੱਟ ਜੱਟ ਨਹੀਂ ਰਹਿੰਦਾ, ਕਿਸਾਨ ਹੋ ਜਾਂਦਾ। ਪਹਿਲੀ ਗੱਲ ਤਾਂ ਇਹ ਕਿ ਮਨੋਰੰਜਨ ਉਦਯੋਗ ਦੀ ਇਕਨੋਮਿਕਸ ਵੀ ਅਜਿਹੇ ਪੰਜਾਬੀ ਗੀਤਾਂ ਦੇ ਨਾਲ ਜੁੜੀ ਹੋਈ ਹੈ, ਜਾਂ ਜੋ ਇਹ ਘੋਲ ਕਬੱਡੀ ਦੀਆਂ ਸੰਸਥਾਵਾਂ ਨੇ ਜੋ ਅਕਸਰ ਗਾਇਕੀ ਦੇ ਪ੍ਰੋਗਰਾਮ ਕਰਵਾਉਂਦੀਆਂ ਨੇ, ਉਹਨਾਂ ਉੱਤੇ ਵੀ ਮੁੱਖ ਰੂਪ ਵਿੱਚ ਜੱਟਾਂ ਦੀ ਹੀ ਪਕੜ ਹੈ। ਸ਼ਾਇਦ ਇਹੀ ਕਾਰਨ ਹੈ ਕਿ ਪੰਜਾਬੀ ਸੰਗੀਤ ਅਤੇ ਸਿਨੇਮੇ ਉੱਤੇ ਵੀ ਜੱਟ ਮੁੰਡਿਆਂ ਦੀ ਖਾਸੀ ਪਕੜ ਹੈ। ਜੇ ਸਿੰਗਰ ਜੱਟ ਨਹੀਂ ਤਾਂ ਉਸ ਦੇ ਹਿੱਟ ਹੋਣ ਦੇ ਚਾਂਸ ਕਾਫੀ ਘੱਟ ਜਾਂਦੇ ਨੇ। ਸੋ ਫਿਰ ਨਾ ਚਾਹੁੰਦੇ ਹੋਏ ਵੀ ਗੈਰ ਜੱਟ ਪੰਜਾਬੀ ਸਿੰਗਰਾਂ ਨੂੰ ਵੀ ਜੱਟਾਂ ਦੀ ਮਹਿਮਾ ਗਾਣੀ ਹੀ ਪੈਂਦੀ ਹੈ। ਔਰ ਦੂਜੇ ਪਾਸੇ ਮੈਂ ਵੇਖਿਆ ਕਿ ਜੋ ਜੱਟ ਨੇ ਉਹ ਪੰਜਾਬੀ ਗੀਤ ਸੁਣਦਿਆਂ ਜਾਂ ਪੰਜਾਬੀ ਫਿਲਮਾਂ ਨੂੰ ਵੇਖਦਿਆਂ ਉਹਨਾਂ ਨੂੰ ਕਦੇ ਕੋਈ ਘਬਰਾਹਟ ਨਹੀਂ ਹੁੰਦੀ, ਕੋਈ ਹੀਣ ਭਾਵਨਾ ਨਹੀਂ ਹੁੰਦੀ ਉਹਨਾਂ ਵਿੱਚ। ਇਸ ਗੱਲ ਲਈ ਉਹਨਾਂ ਨੂੰ ਸ਼ਰਤੀਆ ਦਾਦ ਦੇਣੀ ਪਵੇਗੀ। ਹਾਂ, ਇਹ ਇਹ ਠੀਕ ਹੈ ਕਿ ਉਹਨਾਂ ਦੀ ਆਰਥਿਕ ਸਥਿਤੀ ਜੋ ਹੈ ਉਹ ਉਹਨਾਂ ਨੂੰ ਸਿਨੇਮੇ ਅਤੇ ਸੰਗੀਤ ਨਾਲ ਜੁੜਨ ਦੇ ਬਿਹਤਰ ਮੌਕੇ ਪ੍ਰਦਾਨ ਕਰਦੀ ਹੈ, ਪਰ ਇਹ ਗੱਲ ਵੀ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਵਿੱਚ ਜਾਂਦੀ ਹੈ ਕਿ ਉਹ ਆਰਥਿਕ ਤੌਰ ਤੇ ਸੰਪੰਨ ਹੋ ਕੇ ਵੀ, ਰੱਜੇ ਪੁੱਜੇ ਹੋ ਕੇ ਵੀ ਕਦੇ ਪੰਜਾਬੀ ਸਾਹਿਤ, ਸੰਗੀਤ ਅਤੇ ਸਿਨੇਮੇ ਤੋਂ ਟਾਲਾ ਨਹੀਂ ਵੱਟਦੇ। ਆਪਣੀ ਰੋਜ਼ ਦੀ ਜੋ ਨਿੱਤਾ ਪ੍ਰਤੀ ਜਾਂ ਰੂਟੀਨ ਦੀ ਮੁਸ਼ਕਲਾਂ ਨਾਲ ਭਰੀ ਜ਼ਿੰਦਗੀ ਹੈ, ਇਸ ਤੋਂ ਅੱਕੇ ਥੱਕੇ ਲੋਕ ਜਾਂ ਐਦਾਂ ਕਹੋ ਕਿ ਸਮੱਸਿਆਵਾਂ ਦੇ ਝੰਬੇ ਲੋਕ ਉਹ ਸੁਪਨੇ ਹੀ ਤਾਂ ਵੇਖਣਾ ਚਾਹੁੰਦੇ ਨੇ। ਇਹ ਵੀ ਇੱਕ ਸੱਚ ਹੈ ਕਿ ਜ਼ਿੰਦਗੀ ਵਿੱਚ ਹਨੇਰਾ ਜਿੰਨਾ ਸੰਘਣਾ ਹੁੰਦਾ ਨਾ, ਸੁਪਨੇ ਓਨੇ ਹੀ ਰੰਗੀਨ ਚੰਗੇ ਲੱਗਦੇ ਨੇ। ਅਸੀਂ ਜੱਟ ਹੁੰਦੇ ਹਾਂ, ਇਹ ਅਹਿਸਾਸ ਉਹਨਾਂ ਨੂੰ ਕੌਨਫੀਡੈਂਸ ਦਿੰਦਾ ਹੈ। ਇਹਨਾਂ ਗੀਤਾਂ ਨੂੰ ਸੁਣ ਕੇ ਤਾਂ ਲੱਗਦਾ ਨਹੀਂ ਕਿ ਜੱਟ ਇੰਟੈਲੈਕਚੁਅਲ ਵੀ ਹੋ ਸਕਦੇ ਨੇ। ਹੋਰ ਵੀ ਵੱਡੀ ਚਿੰਤਾ ਦਾ ਵਿਸ਼ਾ ਹੈ ਉਹ ਇਹ ਕਿ ਇਹ ਗੀਤ ਮਨੁੱਖ ਦੇ ਐਬਾਂ ਨੂੰ ਵੀ ਜੱਟਾਂ ਦੀ ਵਿਸ਼ੇਸ਼ਤਾ ਬਣਾ ਕੇ ਪੇਸ਼ ਕਰਦੇ ਨੇ। ਉਹ ਅਫੀਮ ਖਾਂਦੇ ਨੇ, ਸ਼ਰਾਬ ਪੀਂਦੇ ਨੇ, ਲੜਦੇ ਨੇ, ਮਰਦੇ ਨੇ। ਹੁਣ ਇਹ ਕੋਈ ਚੰਗੇ ਮਨੁੱਖੀ ਗੁਣ ਥੋੜ੍ਹੀ ਨੇ। ਹੁਣ ਸਦਾ ਕੋਰਟ ਕਚਹਿਰੀਆਂ ਦੇ ਵਿੱਚ ਤੁਰੇ ਫਿਰਦੇ ਰਹਿਣਾ ਸਿਰਫ ਇਸ ਲਈ ਕਿ ਅਸੀਂ ਜੱਟ ਹਾਂ, ਸਦਾ ਪੰਗਿਆਂ ਵਿੱਚ ਪਏ ਰਹਿਣਾ, ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਫਿਊਡਲ ਦੀ ਸੋਚ, ਖਾਮਖਾ ਆਪਣੀ ਤਾਕਤ ਨੂੰ ਵਡਿਆਈ ਜਾਣਾ, ਤਾਕਤ ਦੇ ਗੁਣ ਗਾਈ ਜਾਣੇ ਤੇ ਇਹ ਸਮਝੀ ਜਾਣਾ ਕਿ ਬਸ ਜੋ ਕੁਛ ਹਾਂ ਅਸੀਂ ਹੀ ਹਾਂ, ਹੋਰ ਕੁਛ ਨਹੀਂ।
ਇਹ ਹਥਿਆਰਵਾਦੀ ਸੋਚ ਅਸਲ ਵਿੱਚ ਇੱਕ ਮੱਧਕਾਲੀ ਸੋਚ ਹੈ ਤੇ ਪੰਜਾਬੀ ਦੇ ਇਹੋ ਜਿਹੇ ਤੇ ਪੰਜਾਬੀ ਦੇ ਇਹੋ ਜਿਹੇ ਬਹੁਤ ਸਾਰੇ ਗੀਤ ਨੇ ਜੋ ਜੱਟਾਂ ਨੂੰ ਮੱਧਕਾਲ ਦੇ ਵਾਸੀ ਹੀ ਬਣਾ ਕੇ ਪੇਸ਼ ਕਰਦੇ ਨੇ। ਐਦਾਂ ਲੱਗਣ ਲੱਗ ਪੈਂਦਾ ਕਿ ਜੱਟ ਹਾਲੇ ਮੱਧਕਾਲ ਤੋਂ ਹੀ ਬਾਹਰ ਨਹੀਂ ਨਿਕਲੇ। ਇਹ ਇੱਕ ਖਤਰਨਾਕ ਗੱਲ ਹੈ। ਉਹ ਪਿਆਰ ਦਾ ਦਾਅਵਾ ਤਾਂ ਕਰਦਾ, ਪਰ ਪਿਆਰ ਉਸ ਲਈ ਇੰਨਾ ਕੁ ਹੈ ਕਿ ਉਹ ਕੁੜੀ ਨੂੰ ਇੱਕ ਮਹਿੰਗਾ ਪਰਸ ਲੈ ਕੇ ਦੇ ਦਿੱਤਾ ਜਾਂ ਕਿਤੇ ਬਾਹਰ ਖਾਣਾ ਖਵਾ ਲਿਆ ਆਇਆ ਜਾਂ ਵੱਧ ਤੋਂ ਵੱਧ ਕਿਸੇ ਬੀਚ ਤੇ ਘੁਮਾਉਣ ਲੈ ਗਿਆ। ਉਹ ਫਲਰਟ ਕਿਸੇ ਨਾਲ ਵੀ ਕਰ ਸਕਦਾ, ਪਰ ਵਿਆਹ ਉਹ ਸਿਰਫ ਉਸੇ ਕੁੜੀ ਨਾਲ ਕਰਾਉਂਦਾ ਹੈ ਜੋ ਉਸ ਦੇ ਮਾਂ-ਬਾਪ ਦੇ ਥੱਲੇ ਲੱਗ ਕੇ ਰਹਿੰਦੀ ਹੈ ਘਰ ਦੇ ਵਿੱਚ। ਉਸ ਨੂੰ ਪਿਆਰ ਕਰੇ ਨਾ ਕਰੇ, ਇਹ ਚੀਜ਼ ਮੈਟਰ ਨਹੀਂ ਕਰਦੀ ਉਸ ਲਈ। ਉਸ ਲਈ ਫਿਰ ਬਾਹਰ ਸਕਰਟਾਂ ਵਾਲੀਆਂ ਕੁੜੀਆਂ ਹੈਗੀਆਂ ਨੇ ਪਿਆਰ ਕਰਨ ਲਈ। ਕਿਤੇ ਨਾ ਕਿਤੇ ਸਿਆਸੀ ਤੌਰ ਤੇ ਵੀ ਇਹ ਗੀਤ ਜੱਟਾਂ ਦੇ ਲਈ ਇੱਕ ਸੰਕਟ ਬਣਦੇ ਜਾ ਰਹੇ ਨੇ। ਜਿਵੇਂ ਕਿ ਮੈਂ ਪਿੱਛੇ ਵੀ ਕਿਹਾ ਕਿ ਖੇਤੀ ਦੇ ਸੰਕਟ ਵੇਲੇ ਇਹੀ ਗੀਤ ਜੱਟਾਂ ਨੂੰ ਕਿਸਾਨ ਬਣਾ ਕੇ ਪੇਸ਼ ਕਰਦੇ ਨੇ, ਪਰ ਜਦੋਂ ਟੌਰ ਵਿਖਾਣੀ ਹੁੰਦੀ ਹੈ ਉਸ ਵੇਲੇ ਉਹਨਾਂ ਨੂੰ ਜੱਟ ਬਣਾ ਲੈਂਦੇ ਨੇ। ਇਹ ਵਰਤਾਰਾ ਹੁਣ ਕਿਤੇ ਨਾ ਕਿਤੇ ਦੇਸ਼ ਦੇ ਬਾਕੀ ਹਿੱਸਿਆਂ ਦੇ ਲੋਕਾਂ ਨੂੰ ਤੇ ਪੰਜਾਬ ਦੀਆਂ ਹੋਰ ਕਮਿਊਨਿਟੀਜ਼ ਨੂੰ ਵੀ ਮੈਂ ਨੋਟ ਕੀਤਾ ਕਿ ਰੜਕਣ ਲੱਗ ਪਿਆ।